ਪਟਾਲਾ ਨੇੜਲੇ ਪਿੰਡ ਅੱਲੋਵਾਲ ਵਿੱਚ ਵਾਪਰਿਆ ਦਰਦਨਾਕ ਹਾਦਸਾ ਸਿਲੰਡਰ ਫਟਣ ਨਾਲ 5 ਲੋਕ ਜ਼ਖਮੀ ਜਿਨ੍ਹਾਂ ਵਿੱਚੋਂ 3 ਲੋਕ ਇੱਕੋ ਹੀ ਪਰਿਵਾਰ ਦੇ ਪਤੀ ਪਤਨੀ ਅਤੇ ਬੱਚਾ ਤੇ ਦੋ ਸਕੇ ਭਰਾ ਜਿਨ੍ਹਾਂ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹਾਦਸਾਗ੍ਰਸ ਲੋਕਾਂ ਨੇ ਕਿਹਾ ਕਿ ਅਸੀਂ ਦਿਹਾੜੀਦਾਰ ਦਾ ਕੰਮ ਤੇ ਜਾਣ ਲਈ ਚਾਵਲ ਬਣਾ ਰਹੇ ਸੀ ਤੇ ਤੁਰੰਤ ਗੈਸ ਲੀਕ ਹੋਣ ਦੀ ਵਜ੍ਹਾ ਕਰਕੇ ਸਿਲੰਡਰ ਨੂੰ ਅੱਜ ਲੱਗਦੇ ਸਿਲੰਡਰ ਚੁੱਕ ਕੇ ਬਾਹਰ ਖੁੱਲੇ ਦੇ ਵਿੱਚ ਟੁੱਟਿਆ ਤੇ ਤੁਰੰਤ ਸਿਲੰਡਰ ਹੀ ਫਟ ਗਿਆ ਜਿਸ ਦੀ ਵਜ੍ਹਾ ਕਰਕੇ ਪੰਜ ਲੋਕ ਅੱਗ ਦੀ ਛਪੇਟ ਦੇ ਵਿੱਚ ਆ ਗਏ ਤੇ ਝੁਲਸ ਗਏ ਜਿਨ੍ਹਾਂ ਨੂੰ ਸਰਕਾਰੀ ਹਸਪਤਲ ਭੇਜ ਲਾ ਦਿੱਕੇ ਲਾਜ਼ ਲਈ ਲਿਆਂਦਾ ਗਿਆ ਕੀ ਨਾਮ ਹੈ ਤੁਹਾਡਾ ਜੀ ਰਾਜੇਸ਼ ਕੁਮਾਰ ਜੀ ਕੀ ਹੋਇਆ ਕਿਹੜੇ ਲੱਗੇ ਚਾ ਜੀ ਹੋਇਆ ਅੱਲੋਵਾਲ ਪਿੰਡ ਦਾ ਘਟਨਾ ਹੈ ਇੱਥੇ 3 ਲੱਗ ਖੁੱਲੇ ਲੱਗ ਗਈ ਹੈ ਤੇ ਸਾਰੇ ਪ੍ਰਵਾਸੀ ਸਵੇਰੇ ਸਵੇਰੇ ਉੱਠੇ ਆਪਣਾ ਰੋਟੀ ਪਾਣੀ ਨੂੰ ਲੱਗੇ ਪੂਰਾ ਸਾਡਾ ਚਲ ਗਿਆ ਹੀ ਕੰਮ ਤੇ ਇਹਦਾ ਫੈਮਿਲੀ ਆ ਥੱਲੇ ਆਲੇ ਤੇ ਉਹਨਾਂ ਨੇ ਚੋਲ ਮੰਨੋ ਚੜਾਇਆ ਹੀ ਗੈਸ ਦੇ ਉੱਤੇ ਛੋਟਾ ਗੈਸ ਸੀ ਤੇ ਚੜਾਇਆ ਤੇ ਮਰਮ ਭਾਈ ਗਰਮ ਵੀ ਨਹੀਂ ਆਦੋਂ ਨੇ ਚਲੋ ਪੈਪ ਅਗ ਲੱਗ ਗਿਆ ਅਗ ਲੱਗ ਗਿਆ ਤਾਂ ਰੂਮ ਦੇ ਵਿੱਚ ਚਾਰ ਬੰਦੇ ਤੇ ਉਹਨਾਂ ਨੇ ਸੋਚਿਆ ਫਿਰ ਕੜੀ ਬਾਹਰ ਸੁੱਟੀਏ ਪਾਓ ਮੁੰਡਾ ਜਿਹੜਾ ਉਹਨਾਂ ਨੇ ਸੋਚਿਆ ਬਾਹਰ ਬਾਹਰ ਸੁੱਟਿਆ ਤੇ ਇਹਨਾਂ ਦੇ ਫੈਮਿਲੀ ਵੀ ਬਾਹਰ ਤੋਂ ਗੈਸ ਜਦੋਂ ਜਦੋਂ ਸੁੱਟਿਆ ਬਾਹਰ ਖੁੱਲਾ ਏਰੀਆ ਹਾਂਜੀ ਬਾਹਰ ਸੁਟਿਆ ਤਾਂ ਖੁੱਲਾ ਏਰੀਆ ਕਿ ਚਲੋ ਬਾਹਰ ਜੋ ਹੈ ਵਸ ਕੋਏਗਾ ਉਹ ਮੌਕੇ ਤੇ ਬਲਾਸਟ ਹੋਇਆ ਮੌਕੇ ਤੇ ਬਲਾਸਟ ਹੋਇਆ ਤੇ ਉਹਦੇ ਵਿੱਚ ਉਹਨੇ ਦੋ ਭਰਾ ਇਹ ਇਹਨਾਂ ਦਾ ਵੀਵਿ ਬੱਚਾ ਖੁਦ ਇਹ ਸਾਰੇ ਜੰਗਲ ਚ ਆ ਗਏ ਤੇ ਹਾਂਜੀ ਅੱਗ ਲੱਗ ਗਈ ਤੇ ਸਿਲੰਡਰ ਬਹੁਤ ਭਿਆਨਕ ਆ ਗਿਆ ਦਾ ਹੈ ਕਿ ਸਿਲੰਡਰ ਦਾ ਹਜੇ ਵੀ ਪਤਾ ਨਹੀਂ ਕਿੱਥੇ ਹੈ काम करते हैं का अच्छा, तो सुबह उठा चावल रखा ना अगस्त बारह आज गया बड़े एथी धोने चावल धो के लाया हमरे में आई थी धो लिया पाइप से आग लग गया उधर और उधर बाहर जब निकाला ना सिलेंडर और तुरंत फट गया बाहर ही रूम से बाहर निकाल के फेंक दिया फिर भी फट गया तो सब लोग आग बगल में था सबको जल गया यही समस्या है कितना रिस्की था क्या माहौल बना फिर तब कौन लेके आया हॉस्पिटल हॉस्पिटल भैया लेके आए हाँ जी आज ਸਾਡੇ ਕੋਲ ਤਕਰੀਬਨ ਸਵੇਰੇ 9 ਵਜੇ ਐਸਡੀਐਚ ਬਟਾਲਾ ਵਿੱਚ 5 ਪੇਸ਼ੈਂਟ ਆਏ ਆ ਜੋ ਕਿ ਸਿਲੰਡਰ ਕਰਨ ਫਟਣ ਕਾਰਨ ਬਰਨਸ ਦੇ ਨਾਲ ਆਏ ਸੀਗੇ ਜਿਹੜੇ 5 ਪੇਸ਼ੈਂਟ ਆ ਉਹਨਾਂ ਦਾ ਨਾਮ ਹੈ ਅਨੰਦ ਜੋ ਕਿ ਇੱਕ 6 ਸਾਲ ਦਾ ਬੱਚਾ ਹੈ, ਪ੍ਰਤਾਪ 18 ਸਾਲ ਦਾ ਬੰਦਾ ਹੈ, ਮੀਨਾ ਜੋ ਕਿ 35 ਸਾਲ ਦੀ ਔਰਤ ਹੈ, ਰਾਜਵੰਸ਼ੀ ਜੋ ਕਿ 30 ਸਾਲ ਦਾ ਬੰਦਾ ਹੈ ਐਂਡ ਪ੍ਰਕਾਸ਼ ਜੋਗੀ 20 ਸਾਲ ਦਾ ਬੰਦਾ ਹੈ ਇਹ ਸਾਰੇ ਹੀ ਜਿਹੜੇ ਪੇਸ਼ੈਂਟ ਸੀ ਬਰਨਸ ਦੇ ਨਾਲ ਆਏ ਸੀ ਅਸੀਂ ਉਹ ਸਾਰੇ ਪੇਸ਼ੈਂਟਸ ਨੂੰ ਦੇਖਿਆ ਸਾਰੇ ਇਸ ਟਾਈਮ ਸਟੇਬਲ ਨੇ ਤੇ ਇਹਨਾਂ ਨੂੰ ਫਰਸਟ ਏਡ ਦੇ ਦਿੱਤੀ ਗਈ ਹੈ ਸਾਡਾ ਇਹੀ ਪਲਾਨ ਹੈ ਕਿ ਇਸ ਟਾਈਮ ਆਪਾਂ ਦਾਖਲ ਕਰਾ ਕੇ ਸਪੈਸ਼ਲਿਸਟ ਦੀ ਰਾਏ ਅੱਗੇ ਲਵਾਗੇ ਨਹੀਂ ਅਸੀਂ ਸਾਰਿਆਂ ਦੇ ਵਾਈਟਲਸ ਚੈੱਕ ਕੀਤੇ ਨੇ ਜੋ ਵਾਈਟਲਸ ਸਾਨੂੰ ਸ਼ੋ ਹੋਏ ਨੇ ਸਾਰਿਆਂ ਦੀ ਸਟੇਬਲ ਹੈਗੇ ਇਸ ਟਾਈਮ ਮੇਰਾ ਨਾਮ ਰਜਿਤ ਹੈ ਆਪਣਾ ਉਪਰ ਦੇ ਮੈਂ ਡਾਕਟਰ ਅੰਜਲ ਹੈ ਜੋ ਕਿ ਈਐਮਓ ਐਸਡੀਐਚ ਬਟਾਲਾ ਵਿੱਚ ਇਸ ਟਾਈਮ ਡਿਊਟੀ ਤੇ ਹੈਗੀ ਆ